741 ਦੇ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਨਾ ਗੁਰਦਾਸਪੁਰ ਦੇ ਬਟਾਲੇ ਸੋਟਾ ਰੋਡ ਹੋਣ ਕਰਕੇ ਦੁਕਾਨਦਾਰ ਰਾਹਗੀਰ ਹੋ ਰਹੇ ਸੀ ਪ੍ਰੇਸ਼ਾਨ ਉਹਨਾਂ ਦੀ ਲੋੜ ਨੂੰ ਦੇਖਦਿਆਂ ਹੋਇਆ ਬਟਾਲੇ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਰੋੜਾਂ ਰੁਪਏ ਦੀ ਲਾਗਤ ਨਾਲ ਚੋੜੀ ਸਰਗਦਾ ਨਹੀਂ ਪੱਥਰ ਰੱਖਿਆ ਦਿਖਾਉਂਦੇ ਹਾਂ ਕੋ ਤਸਵੀਰਾਂ ਅਤੇ ਵਿਧਾਇਕ ਨੇ ਦੁਕਾਨਦਾਰਾਂ ਅਤੇ ਰਾਹਗੀਰਾਂ ਵੱਲ ਲਈ ਕੀ ਕਿਹਾ ਸੁਣੋ ਉਹਨਾਂ ਦੀ ਜ਼ੁਬਾਨੀ ਇੱਕ ਹੋਰ ਉਦਘਾਟਨ ਬਟਾਲੇ ਦੇ ਵਿਕਾਸ ਜੋ ਸੋ ਇਹ ਜਿਹੜਾ ਰੋਡ ਹੈ ਇਹਦੀ ਬੜੀ ਲੰਮੇ ਸਮੇਂ ਤੋਂ ਸਾਡੇ ਦੁਕਾਨਦਾਰ ਵੀਰਾਂ ਦੀ ਔਰ ਇਧਰ ਰੋਡ ਤੋਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਕਾਰੋਬਾਰ ਖੋਲੇ ਨੇ ਉਹਨਾਂ ਦੀ ਡਿਮਾਂਡ ਸੀ ਵੀ ਇਹ ਰੋਡ ਜਿਹੜਾ ਵਾ ਤੇ ਬਹੁਤ ਛੋਟਾ ਇਹਨੂੰ ਵੱਡਾ ਕੀਤਾ ਜਾਏ। ਔਰ ਇਹ ਸੜਕ ਜਿਹੜੀ ਆਪਾਂ 33 ਫੁੱਟ ਚੌੜੀ ਜਿਹੜੀ ਹੈ ਸੜਕ ਕਰਨ ਜਾ ਰਹੇ ਆ। ਇਹ 12 ਕਰੋੜ ਦੀ ਲਾਗਤ ਨਾਲ ਜਿਹੜਾ ਇਹ ਰੋਡ ਬਣਦਾ। ਔਰ ਮੈਂ ਇੱਕ ਗੱਲ ਮੰਨਣਾ ਕਿ ਇਹ ਸਕਦਾ ਵੀ ਵਾਕਈ ਅੱਜ ਲੋਕ ਕਹਿੰਦੇ ਪਿਆ ਵੀ ਹੁਣ ਸਾਡਾ ਬਟਾਲਾ ਵਿੱਚ ਜਿਹੜਾ ਤਰੱਕੀ ਚੱਲ ਰਹੀ ਹੈ ਕਿੰਨੇ ਕਿਲੋਮੀਟਰ ਇਹ ਨੀਅਰ ਅਬਾਊਟ 6 ਕਿਲੋਮੀਟਰ ਸਾਡੇ ਸਾਡੇ 6.5 ਕਿ ਜਿਹੜੀ ਸਰ ਅਕਸ਼ਰ ਸੀਐਮ ਸਾਹਿਬ ਕਹਿੰਦੇ ਰਹੇ ਕਿ ਅਸੀਂ ਖੁਦ ਉਦਘਾਟਨ ਨਹੀਂ ਕਰਦੇ ਪਬਲਿਕ ਨੂੰ ਕਰਵਣੇ ਤੁਸੀਂ ਵੀ ਐਸੀ ਹੋ ਕੰਮ ਕੀਤਾ ਕਿੱਥੋਂ ਆਏ ਨਹੀਂ ਮੈਂ ਇਹ ਵੀ ਦੱਸੂਗਾ ਤੁਹਾਨੂੰ ਜਿੰਨੇ ਵੀ ਉਦਘਾਟਨ ਸਾਡੇ ਲੋਕ ਸਾਡੇ ਵੀਰ ਭਰਾ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਨਾ ਸਾਡਾ ਫਰਜ਼ ਬਣਦਾ ਹੈ ਦੀ ਆਪਾਂ ਦਾ ਕਰਨ ਜਿਹੜੇ ਉਹਨਾਂ ਤੋਂ ਕਰਵਾਈਏ ਸੋ ਅੱਜ ਕਿਸ ਤੋਂ ਕਰਾ ਅੱਜ ਸਾਡੇ ਮੇਰੇ ਵੱਡੇ ਵੀਰ ਅਮਰਤਵੀਰ ਜੀ ਇਹ ਸਪੈਸ਼ਲ ਜਲੰਧਰ ਤੋਂ ਆਏ ਨੇ ਪੀ ਐਚ ਰਿਜ਼ੋਰਟ ਆ ਇਹਨਾਂ ਦਾ ਇਸੇ ਰੋਡ ਤੇ ਆ ਸੋਨੂ ਜੀ ਜੱਜਪਾਲ ਚੋਹਾਨ ਜੀ ਵਿਕ ਸਾਹਿਬ ਰਜਿੰਦਰਾ ਆਪਣੇ ਰਜਿੰਦਰ ਜੀ ਮਾਮਾ ਜੀ ਕਹਿੰਦਾ ਬਾਬਤ ਰੇਨ ਸਾਹਿਬ ਹੋਣੇ ਸਾਰੇ ਜਿਹੜੇ ਭਤਵੰਤੇ ਸੱਜਣ ਨੇ ਜਿਨ੍ਹਾਂ ਨੇ ਇਸ ਰੋਡ ਦੇ ਉੱਤੇ ਜਿਨ੍ਹਾਂ ਦਾ ਕਾਰਬਾਰ ਹੈ ਕਾਰੋਬਾਰ ਉਹ ਸਾਰੇ ਇਕੱਠੇ ਹੋਏ ਨੇ ਔਰ ਕਿਉਂਕਿ ਖੁਸ਼ੀ ਵੀ ਇਹਨਾਂ ਨੂੰ ਤੇ ਪਹਿਲ ਕਦਮੀ ਵੀ ਜਿਹੜੀ ਉਹ ਇਹਨਾਂ ਦੀ ਬਣਦੀ। ਜਿਲੰਦਰ ਚ ਕੰਪੇਨਿੰਗ ਕਰਦੇ ਪਏ ਕਿਸਾਨ ਮੋਹਰ ਦੇ। ਦੇਖੋ ਜੀ ਨਤੀਜਾ ਤੁਹਾਨੂੰ ਜਿਹੜਾ ਬਾਖੂਬ ਨਜ਼ਰ ਆਊਗਾ। ਆ ਜਿਹੜੇ ਬੜੇ-ਬੜੇ ਕਿਉਂਕਿ ਅੱਗੇ ਹੀ ਲੋਕ ਸਭਾ ਦੀਆਂ ਵੋਟਾਂ ਉਹ ਵੱਡੀਆਂ ਪਾਰਟੀਆਂ ਦੇ ਮੂਹਰੇ ਵੋਟ ਪੈ ਜਾਂਦੀ ਹੈ। ਸੋ ਕਹਿਣ ਦਾ ਭਾਵ ਐਰ ਕੀ ਜਿਹੜੀ ਵੋਟ ਹੈ ਇਹ ਸਟੇਟ ਦੀ ਇਲੈਕਸ਼ਨ। ਔਰ ਲੋਕ ਪਰਿਪਾਤ ਜਾਣਦੇ ਆ ਵੀ ਕਿਹੜਾ ਬੰਦਾ ਜਿਹੜਾ ਵੀ ਕੰਮ ਕਰ ਰਿਹਾ ਪੰਜਾਬ ਦੀ ਅਸੀਂ ਉਹਨੂੰ ਅੱਗੇ ਲੈ ਕੇ ਲਾਈਟ ਡਿਸਟ੍ਰਿਕਟ ਇਹਨਾਂ ਤੁਸੀਂ ਕੰਪੇਨਿੰਗ ਕਰਦੇ ਹੋ ਤੁਹਾਡੇ ਕੋਲ ਕਿਹੜਾ ਏਰੀਆ ਵਾ ਔਰ ਕਿਸ ਕਿਸੇ ਨੇ ਕੰਪਲੀਟਿੰਗ ਚੱਲਦੇ ਫਿਰ ਕੁਝ ਸੀ ਵਾਡਾਂ ਵਾਈਜ਼ ਸਾਡੀਆਂ ਡਿਊਟੀਆਂ ਲੱਗੀਆਂ ਨੇ ਔਰ ਮੇਰੇ ਥੱਲੇ ਬਾਕੀ ਟੀਮਾਂ ਨੇ ਕੰਮ ਕਰ ਰਹੀਆਂ ਨੇ ਜਿੱਦਾਂ ਹੁਣ ਅੱਜ ਮੈਨੂੰ ਜ਼ਰੂਰੀ ਆਉਣਾ ਪਿਆ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਮੇਰਾ ਕੋਈ ਬਟਾਲੇ ਸ਼ਹਿਰ ਦਾ ਵਿਕਾਸ ਦਾ ਕੰਮ ਤੇ ਕੋਈ ਅੜਿੱਕਾ ਹੋਵੇ ਸੋ ਮੈਨੂੰ ਇਹ ਆ ਵੀ ਜਿਹੜੇ ਵੀ ਵਿਕਾਸ ਦੇ ਕੰਮ ਨੇ ਉਹਨਾਂ ਨੂੰ ਤਰਜੀਹ ਦੇ ਕੇ ਹੁਣ ਮੈਂ ਸਵੇਰੇ ਜਲੰਧਰ ਤੋਂ ਆਇਆ ਉਦਘਾਟਨ ਕਰਕੇ ਵਾਪਸੀ ਜਲੰਧਰ ਜਾ ਰਹੇ ਹਾਂ ਰੀਜ਼ਨ ਇਹੋ ਹੀ ਆ ਵੀ ਮੇਰਾ ਸ਼ਹਿਰ ਦੀ ਤਰੱਕੀ ਦੇ ਵਿੱਚ ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਰੁਕਾਵਟ ਹਾਂ ਹਾਂ ਸੜਕ ਜਿਹੜੀ ਹੈ ਦੇਖੋ ਜੀ ਇਹ ਜਿਹੜਾ ਇਹ ਠੇਕਾ ਹੁਣ ਜ਼ਿੰਮੇਵਾਰੀ 5 ਸਾਲ ਦੀ ਠੇਕੇਦਾਰ ਦੀ ਹੈ ਜੇ ਕੋਈ ਕੱਲ ਨੂੰ ਸੜਕ ਟੁੱਟਦੀ ਹੈ ਜੋ ਵੀ ਕੋਈ ਨੁਕਸਾਨ ਹੁੰਦਾ ਉਹ ਠੇਕੇਦਾਰ ਹੀ ਜਿਹੜਾ ਉਹ ਪਰਪਾਈ ਕਰੂਗਾ ਉਹਨੂੰ ਠੀਕ ਕਰੂਗਾ ਉਹਨੂੰ